ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਲੰਧਰ ਤੋਂ ਆਏ, ਇਕੋ ਹੋਮ ਸੁਸਾਇਟੀ ਤੋਂ, ਤੇ ਜਿਹੜਾ ਉਪਰਾਲਾ ਇੱਥੇ ਸੰਤ ਸੀਚੇਵਾਲ ਜੀ ਵੱਲੋਂ ਹੋ ਰਿਹਾ, ਉਹ ਕਿਸੇ ਤੋਂ ਛੁਪਿਆ ਨਹੀਂ, ਭਾਵੇਂ ਐਨਵਾਇਰਮੈਂਟ ਪ੍ਰੇਮੀ ਹੋਣ ਤੇ ਭਾਵੇਂ ਹੜ੍ਹ ਪੀੜਤਾਂ ਵਾਸਤੇ ਹੋਵੇ। ਪਰ ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਚੜ੍ਹਦਾ ਵੀ ਸਾਡਾ ਤੇ ਲਹਿੰਦਾ ਵੀ ਸਾਡਾ। ਕੀ ਜਿਹੜਾ ਕਿ ਮਨੁੱਖਤਾ ਦਾ ਘਾਣ ਹੋ ਰਿਹਾ, ਭਾਵੇਂ 1984 ਚ ਹੋਇਆ ਸੀ, ਭਾਵੇਂ ਨਵੰਬਰ 84 ਚ ਹੋਇਆ ਸੀ, ਉਹ ਭਾਵੇਂ ਗਲਾਂ 'ਚ ਟਾਇਰ ਪਾੜ ਕੇ ਹੋਇਆ ਤੇ ਭਾਵੇਂ ਹੜ੍ਹਾਂ ਦੇ ਕਾਰਨ ਕਰਕੇ ਹੋਇਆ, ਜਦੋਂ ਵੀ ਮੁਸੀਬਤ ਆਉਂਦੀ ਆ, ਉਹ ਪੰਜਾਬੀਆਂ ਦੇ ਵਾਸਤੇ ਆਉਂਦੀ ਆ, ਪੰਜਾਬ ਵਾਸਤੇ ਆਉਂਦੀ ਆ। ਕੀ ਇਹਦਾ ਹੱਲ ਪਹਿਲਾਂ ਨਹੀਂ ਹੋ ਸਕਦਾ? ਸਾਨੂੰ ਹਰ ਵਾਰੀ ਪੈਂਦਾ ਪਤਾ, ਮਨੁੱਖਤਾ ਨੂੰ ਪਤਾ, ਪੰਜਾਬ ਗੌਰਮੈਂਟ ਨੂੰ ਪਤਾ, ਸਾਰੀਆਂ ਸਰਕਾਰਾਂ ਨੂੰ ਪਤਾ ਕਿ ਮੀਂਹ ਹਰ ਸਾਲ ਆਉਂਦੇ ਨੇ, ਹਰ ਸਾਲ ਹੜ੍ਹ ਆਉਂਦੇ ਨੇ। ਕੀ ਇਹ ਜਿਹੜੀਆਂ ਨਹਿਰਾਂ, ਜਿੱਦਾਂ ਬਾਬਾ ਜੀ ਨੇ ਪਹਿਲਾਂ ਦੱਸਿਆ ਸੀ ਕਿ ਜੇ ਪੁਖਤਾ ਇੰਤਜ਼ਾਮ ਹੁੰਦੇ ਇਹਨਾਂ ਦੋ ਨਹਿਰਾਂ ਦੇ ਜੁੜਨ ਦੇ ਵਾਸਤੇ, ਉਹਨਾਂ ਨੂੰ ਪਹਿਲਾਂ ਹੀ ਸਾਫ਼ ਸਫਾਈ ਕੀਤੀ ਹੁੰਦੀ ਤੇ ਅੱਜ ਸਾਡੇ ਇਹਨਾਂ ਪਿੰਡਾਂ ਦੇ ਇਹ ਹਾਲਾਤ ਨਾ ਹੁੰਦੇ। ਦੇਖੋ, ਇਹਨਾਂ ਨੂੰ ਦੇਖ ਕੇ ਸਾਡੇ ਅੱਖਾਂ 'ਚੋਂ ਹੰਝੂ ਆਉਂਦੇ ਤੇ ਦਿਲ ਦੀ ਧੜਕਣ ਵੱਧ ਜਾਂਦੀ ਆ ਕਿ ਹਮੇਸ਼ਾ ਸਾਡੇ ਪੰਜਾਬ ਹੀ ਰੱਖਿਆ ਦਰਦਨਾਕ ਹਾਲਤ ਝੱਲਣ ਵਾਸਤੇ। ਸਾਡੇ ਪੰਜਾਬੀਆਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਕਰਕੇ ਇਹਨਾਂ ਦੀ ਸਾਰੀ ਮਿਲੀ ਭੁਗਤ ਜਿਹੜੀ ਹੈਗੀ ਆ ਸੈਂਟਰ ਦੀ, ਉਹ ਰੋੜ੍ਹਿਆ ਜਾ ਰਿਹਾ, ਉਹ ਬਰਬਾਦ ਕੀਤਾ ਜਾ ਰਿਹਾ। ਮੈਂ ਤੁਹਾਡੇ ਥਰੂ ਤੇ ਸਾਰੀਆਂ ਸੰਗਤਾਂ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਹਜੇ ਵੀ ਮੌਕਾ ਸਾਨੂੰ ਇਕਜੁੱਟ ਹੋਣ ਦਾ, ਜੇ ਆਪਾਂ ਹੋ ਜਾਈਏ ਤੇ ਆਪਾਂ ਆਪਣੇ ਪੰਜਾਬ ਨੂੰ ਬਚਾ ਲਈਏ। ਦੇਖੋ, ਇਹਨਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ ਕਿ ਇਹਨਾਂ ਨੇ ਐਨਵਾਇਰਮੈਂਟ ਦੇ ਵਿੱਚ ਵੀ ਪੂਰਾ ਯੋਗਦਾਨ ਦਿੱਤਾ ਬਾਬਾ ਜੀ ਨੇ। ਅੱਜ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਬੋਟ ਦੇ ਵਿੱਚ ਆਪਣੇ ਬਸਤਰ ਨਾ ਦੇਖਦੇ ਹੋਏ ਗੰਦੇ ਮੰਦੇ ਪਾਣੀ ਵਿੱਚ ਜਾ ਕੇ ਲੋਕਾਂ ਨੂੰ ਰਾਸ਼ਨ ਪਹੁੰਚਾ ਰਹੇ ਆ, ਚਾਹ ਪਾਣੀ ਲੰਗਰ ਦੀ ਸੇਵਾ ਕਰ ਰਹੀ ਆ। ਤੇ ਮੈਂ ਸਮੁੱਚੇ ਪੰਜਾਬ, ਪੰਜਾਬੀਆਂ ਦੇ ਤੇ ਉਹ ਸਮੁੱਚੀ ਕੌਮ ਜਿਹੜੀ ਆ ਹਰ ਵਕਤ ਲੋਕਾਂ ਦੀ ਸੇਵਾ ਵਾਸਤੇ ਤਤਪਰ ਰਹਿੰਦੀ ਆ, ਉਹਨਾਂ ਦਾ ਮੈਂ ਤਹਿ ਦਿਲੋਂ ਸਿਰ ਝੁਕਾ ਕੇ ਅੱਜ ਧੰਨਵਾਦ ਕਰਦਾ। ਤੇ ਫਿਰ ਮੈਂ ਕਹਿੰਦਾ ਕਿ ਪੰਜਾਬੀਓ ਜਾਗ ਜਾਓ, ਪੰਜਾਬ ਵਾਸਤੇ, ਪੰਜਾਬ ਦੀ ਧਰਤੀ ਵਾਸਤੇ, ਪੰਜਾਬ ਦੀ ਜਵਾਨੀ ਵਾਸਤੇ ਆਪਾਂ ਨੂੰ ਇਕਜੁੱਟ ਹੋਣਾ ਪੈਣਾ। ਸਾਨੂੰ ਆਪਣਾ ਇਤਿਹਾਸ ਜਿਹੜਾ ਹੈਗਾ ਉਹ ਪੜ੍ਹ ਕੇ ਦੁਹਰਾਉਣਾ ਪੈਣਾ। ਤੇ ਸਾਡੇ ਵੱਲੋਂ ਮੈਂ ਸਾਰਿਆਂ ਦਾ, ਸੰਤ ਮਹਾਂਪੁਰਸ਼ਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਸੇਵਾ ਦਾ ਬੀੜਾ ਉਠਾਇਆ ਆ। ਜਿਹੜੀ ਜਿੰਨੀ ਵੀ ਤੁਸੀਂ ਲੋਕਾਈ ਦੇਖ ਸਕਦੇ ਹੋ, ਅੱਜ ਸਾਰੇ ਇਹ ਦਰਦ ਵਾਸਤੇ ਇੱਥੇ ਇਕੱਠੇ ਹੋਏ ਨੇ। ਸਾਡੇ ਇਕੋ ਹੋਮ ਸੁਸਾਇਟੀ ਵੱਲੋਂ, ਦਾਸ ਵੱਲੋਂ ਜੋ ਹੈਗਾ ਉਹ ਤਿਲ ਫੁੱਲ ਭੇਟਾ ਕਰਕੇ ਅੱਜ ਡੀਜ਼ਲ ਵਾਸਤੇ ਕੁਝ ਭੇਟਾ ਬਾਬਾ ਜੀ ਨੂੰ ਭੇਟਾ ਕੀਤੀ ਗਈ ਹੈ। ਤੇ ਆਉਣ ਵਾਲੇ ਸਮੇਂ 'ਚ ਸਾਡੇ ਵੱਲੋਂ, ਸੁਸਾਇਟੀ ਵੱਲੋਂ, ਸਾਰੀ ਮਨੁੱਖਤਾ ਵੱਲੋਂ ਇਕੱਤਰ ਹੋ ਕੇ ਕੁਝ ਟਰੱਕ ਜਿਹੜੇ ਹੈਗੇ ਆ ਉਹ ਸੇਵਾ ਵਾਸਤੇ ਵੀ ਆਉਣਗੇ, ਜਦੋਂ ਵੀ ਇਹ ਸਾਨੂੰ ਹੁਕਮ ਲਾਉਣਗੇ। ਇਹਨਾਂ ਨੇ ਆਪ ਹੀ ਸਾਨੂੰ ਮਨ੍ਹਾ ਕੀਤਾ ਕਿ ਅੱਜ ਦੀ ਡੇਟ ਵਿੱਚ ਜਿਹੜਾ ਰਾਸ਼ਨ ਆ, ਦਵਾਈਆਂ ਆ, ਬਹੁਤ ਸਾਰੀਆਂ ਪਹੁੰਚ ਰਹੀਆਂ ਤੇ ਕੁਝ ਦਿਨ ਠਹਿਰ ਕੇ ਜਦੋਂ ਪਾਣੀ ਘਟ ਜਾਏਗਾ, ਸਾਨੂੰ ਪਤਾ, ਤਾਂ ਅਸੀਂ ਵਾਪਸ ਆਪਣੀ ਜਿਹੜੀ ਸੇਵਾ ਲੈ ਕੇ ਇੱਥੇ ਹਾਜ਼ਰ ਹੋਵਾਂਗੇ। ਮੈਂ ਫਿਰ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ, ਸਾਰੀ ਮਨੁੱਖਤਾ ਦਾ ਦਰਦ ਰੱਖਣ ਵਾਲਿਆਂ ਨੂੰ ਇਕਜੁੱਟ ਹੋਣਾ ਪੈਣਾ ਤੇ ਆਪਾਂ ਨੂੰ ਉਹਦੇ ਨਾਲ ਜੁੜਨਾ ਪੈਣਾ, ਇੱਕ ਝੰਡੇ ਥੱਲੇ ਇਕੱਠੇ ਹੋਣਾ ਪੈਣਾ, ਤਾਂ ਹੀ ਆਪਾਂ ਪੰਜਾਬ, ਪੰਜਾਬੀਅਤ ਨੂੰ ਬਚਾ ਸਕਾਂਗੇ। ਤੇ ਸਾਰੇ ਸੇਵਾ ਕਰਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ।